ਬਾਬਾ ਜੀ ਪਿੱਛੇ, ਬਾਬਾ ਜੀ ਪਿੱਛੇ, ਉਧਰ ਨੂੰ ਨਾ ਆਓ।
ਉਹ ਬਾਬਾ ਜੀ, ਮੈਂ ਕਿਸ਼ਤੀ ਫੜ ਲੱਗਾ ਵਾਂ।
ਆ ਕਿਸ਼ਤੀ ਤੁਸੀਂ ਆਹ ਵੇਖੋ ਨਾ, ਇਹਨੂੰ ਫੜਿਆ ਨਾ, ਕਿਤੇ ਨਹੀਂ ਜਾਣੀ।
ਇੱਥੇ ਕੰਧ ਆ ਬਿੱਟੂ, ਕੰਧ ਅਗਲੇ ਬੰਨੇ ਆਵੇ ਤੇ ਲੱਗੀ ਗ੍ਰਿਲ ਆ, ਗ੍ਰਿਲ ਲੱਗੀ ਆ ਕਿ ਕੰਧ ਆ?
ਵਾਹਿਗੁਰੂ ਜੀ। ਆਹ ਵੇਖੋ ਜੀ ਵੀਰਾਂ ਦੀਆਂ ਮੱਝਾਂ, ਉਹ ਦੋ ਮੱਝਾਂ ਗਾਵਾਂ ਬਚੀਆਂ ਆ, ਬਾਕੀ ਆ ਦੋ ਤਿੰਨ ਚੜ੍ਹਾਈ ਕਰ ਗਈਆਂ।
ਮੈਂ ਕਿਹਾ
ਇਹਨਾਂ ਵੀਰਾਂ ਦਾ ਕਹਿਣਾ ਕਿ ਵੀ
ਇਹਨਾਂ ਨੂੰ ਉਹ ਦਾਤਰ ਦੋ ਦਾਤਰ।
ਇੱਕ ਅੱਧੇ ਦਿਨ 'ਚ ਜਦੋਂ ਇਹ ਪਾਣੀ ਆਇਆ ਵਾ, ਇੱਕ ਘੰਟੇ ਦੇ ਵਿੱਚ ਵਿੱਚ ਪਾਣੀ ਭਰ ਗਿਆ, ਕਿਸੇ ਵੀਰ ਨੂੰ ਮੌਕਾ ਨਹੀਂ ਮਿਲਿਆ ਜਾਨਵਰ ਕੱਢਣ ਦਾ।
ਸਿੱਧੂਆ ਦਾਤਰ ਫੜ।
ਉਹ ਰੱਸੇ ਵੱਢੇ ਨੇ ਮੇਰੇ ਹਿਸਾਬ ਨਾਲ ਕਿ ਜਾਂ ਵੱਜੀਆਂ ਨੇ?
ਉਧਰਲੇ ਪਾਸੇ ਕੁੱਤੇ ਨੇ, ਇਸ ਪਾਸੇ ਗਾਵਾਂ ਬੱਝੀਆਂ ਹੋਈਆਂ।
ਨਹੀਂ ਨਹੀਂ, ਖੁੱਲੀਆਂ।
ਤੇ ਇਹ ਵੀਰ ਜੀ ਆ ਜਿਨ੍ਹਾਂ ਦੇ ਪਸ਼ੂ ਆ। ਵੀਰ ਜੀ, ਕਿੰਨੇ ਜਾਨਵਰ ਸੀ?
ਗਿਆਰਾਂ ਡੰਗਰੀ
ਵਾਹਿਗੁਰੂ, ਸਾਰੇ ਬੱਝੇ ਇੱਥੇ ਹੀ?
ਨੇ, ਸਾਰੇ ਰੱਸੇ ਵੱਢੇ ਗਏ।
ਅੱਛਾ, ਕੁਝ ਰੁੜ ਗਏ ਆ।
ਪਤਾ ਨਹੀਂ ਰੁੜ ਗਿਆ, ਦੋ ਤਿੰਨ ਆ ਮਰੇ ਪਏ, ਦੋ ਤਿੰਨ ਉਹ ਚਵਾਰੀਆਂ ਜੇ ਨਿਕਲ ਗਈਆਂ ਬਾਜਣ ਤੇ ਬਾਜਣ।
ਵਾਹਿਗੁਰੂ ਵਾਹਿਗੁਰੂ। ਵੀਰ ਜੀ, ਕਰਦੇ ਦਾਤਰ ਫੜਾਓ ਬਾਬਾ ਜੀ।
ਆ ਗਿਆ ਦਾਤਰ ਫੜਾਓ।
ਪਹਿਲਾਂ ਕੁੱਤੇ ਨੂੰ ਲੈ ਆ, ਮੈਂ ਬਾਬਾ ਕੁੱਤੇ ਨੂੰ ਫੜ ਲਿਆ ਇੱਧਰੋਂ।
ਬਾਬਾ ਜੀ ਆਹ ਤੁਸੀਂ ਪਿਸਤੌਲ ਪਾਓ।
ਬਾਬਾ ਜੀ, ਵਿੱਚ ਨਾ ਕੋਈ ਆਇਓ ਪਾਣੀ ਦੇ, ਤੁਸੀਂ ਨਾ ਆਇਓ।
ਮੈਂ ਆਉਣ ਲੱਗਾ ਸੀ।
ਨਹੀਂ ਨਹੀਂ ਨਹੀਂ, ਰੁਕ ਜਾਓ, ਰੁਕ ਜਾਓ, ਤੁਸੀਂ ਬਾਗਰ।
ਆ ਫੜ ਕੇ ਰੱਖੋ ਤੇ ਇਹਨੂੰ।
ਆਹ ਫੜੋ ਤੁਸੀਂ, ਆਹ ਫੜੋ ਤੁਸੀਂ, ਆਹ ਫੜੋ।
ਇੱਧਰ ਵੱਡੇ ਵੀਰ ਆ ਫੜੇ ਫੜੋ।
ਦੱਦੀ ਨੂੰ
ਕਿੰਨੀਆਂ ਗਾਈਆਂ ਸੀ? ਗਿਆਰਾਂ ਡੰਗਰ ਗੁੜ ਤੇ ਪਾ ਗਏ। ਅੱਛਾ, ਉਹ ਫਿਰ ਬਾਕੀ ਰੁੜ ਗਏ ਆ ਰਾਤ, ਉਹ ਰੋੜੇ ਪੈ ਗਏ ਰਾਤ।
ਵਾਹਿਗੁਰੂ ਵਾਹਿਗੁਰੂ।
ਨਹੀਂ ਨਹੀਂ, ਉਹ ਪਰਲੇ ਪਾਸੇ ਵੀ ਵੇਖ ਹੈਗੀਆਂ ਯਾਰ ਗਾਈਆਂ।
ਤਿੰਨ ਹੀ ਨੇ, ਇਹ ਤੂੜੀ ਤੇ ਵੀ ਆ।
ਨਹੀਂ, ਇੱਥੇ ਤਿੰਨ, ਇੱਧਰ ਤਿੰਨ ਆ, ਉਹ ਪਰਲੇ ਪਾਸੇ ਆ।
ਨਹੀਂ, ਉਹ ਵੱਖਰੀਆਂ ਛੇ
ਉਹ ਪਰਲੀਆਂ ਵੱਖਰੀਆਂ ਵੱਜੀਆਂ ਕਿਸੇ ਦੀਆਂ।
ਤੂੰ ਪਾਲਾ ਆਪਣੇ ਆਪ ਨੂੰ।
ਉਹ ਵੱਖਰੀਆਂ, ਉਹ ਇਹਦੇ ਭਰਾ ਦੀਆਂ, ਉੱਥੇ ਥਾਂ ਉੱਥੇ ਆ।
ਵਾਹਿਗੁਰੂ ਵਾਹਿਗੁਰੂ।
ਮਾਸਟਰ ਜੀ, ਆ ਤੁਹਾਨੂੰ ਰੱਸੀ ਪਾਈ ਇੱਕ ਐਦਾਂ ਥੋੜੀ ਜਾਣ ਦਾ ਫਾਇਦਾ।
ਜਾਨਵਰਾਂ ਦਾ ਬਹੁਤ ਬੁਰਾ ਹਾਲ ਹੈ ਜੀ। ਜਾਨਵਰ ਵੀਰ ਦੀਆਂ ਗਿਆਰਾਂ ਮੱਝਾਂ ਸੀ,
ਇੰਨਾ ਪਾਣੀ ਨਹੀਂ ਹੈਗਾ ਇਹ, ਇੰਨਾ ਪਾਣੀ
ਗਾਂ ਨਹੀਂ ਜਾਇਆ ਜਾਂਦਾ ਵੀਰ, ਜਾ ਗਾਂ
ਕੁਝ ਰੁੜ ਗਈਆਂ।
ਵੀਰ
ਮੇਰਾ ਵੀਰ, ਕੁੱਤਾ ਫੜ ਕੇ ਰੱਖ ਸੁੱਟ ਦੇ ਜਾਓ।
ਇਹਨੇ ਫੜ ਲੈਣੀ ਵੀਰ ਨੇ, ਇਹਨੂੰ ਤਰਨਾ ਆਉਂਦਾ। ਰੁਕ ਜਾ, ਰੁਕ ਜਾ, ਨਾ ਨਾ ਨਾ, ਇਹ ਤਾਂ ਰੁੜ ਜਾਣਾ ਉਹਨੇ।
ਨਹੀਂ, ਇੰਨਾ ਪਾਣੀ ਨਹੀਂ ਹੈਗਾ।
ਤੂੰ ਫੜ ਵੀਰ, ਹੱਥ ਨਾਲ ਫੜ ਕੇ ਲਿਆ,
ਉਹ ਨਾ ਇਹਨੂੰ ਲੋੜਾ ਵੀਰ, ਤੂੰ
ਬਾਬਾ ਜੀ, ਏਦਾਂ ਰੁੜ ਜਾਣਾ ਇਹਨੇ।
ਹੱਥ ਨਾਲ ਫੜ ਕੇ ਲਿਆ ਉਹਨੂੰ।
ਲਿਆ।
ਅੱਗੇ ਅੱਗੇ ਵੀਰ ਪੱਕਾ ਥਾਂ ਵਾ, ਅੱਗੇ ਪੱਕਾ ਥਾਂ ਜੇ।
ਲਿਆ ਮੈਨੂੰ ਫੜਾ ਯਾਰ।
ਉਹ ਮੈਂ ਉਹ
ਹਾਏ ਹਾਏ,
ਆ ਮੈਨੂੰ ਜਾਣ ਦੇ, ਰੁਕ ਜਾ
ਇਹ ਇਹਨਾਂ ਨਹੀਂ
ਹੱਥ ਨਾਲ।
ਮਾਸਟਰ, ਤੂੰ ਆ ਜਾ।
ਬਾਬਾ ਜੀ ਪਿੱਛੇ, ਬਾਬਾ ਜੀ ਸਾਰੀ ਇੱਕ ਪਾਸੇ ਨੂੰ ਮੁੜ ਜਾਣੀ ਆ,
ਬਾਬਾ ਜੀ ਆ ਵੇਖੋ ਮੈਂ
ਉਹ ਚ ਆਵਾਜ਼ ਨਾ
ਬਾਬਾ ਜੀ ਆ ਮੈਂ ਫੜ ਕੇ ਰੱਖਿਆ ਜੇ।
ਪਲਟ ਜਾਣੀ ਆ। ਤੁਸੀਂ ਸਾਰੇ ਉਧਰਲੇ ਪਾਸੇ ਹੋ ਗਏ ਤੇ
ਫੜ ਦੇਗਾ ਕਿ ਵਾ
ਭਾਰ ਬਰਾਬਰ ਰੱਖਣਾ ਵਾ।
ਆਇਓ ਦਾ ਡਰਿਆ ਵਿਚਾਰਾ।
ਫੜ ਲਓ, ਫੜ ਲਓ, ਫੜ ਲਓ, ਫੜ ਲਓ, ਆ ਜਾਓ, ਫੜ ਲਓ, ਫੜੋ। ਡਰਿਆ ਡਰਿਆ ਡਰਿਆ, ਕੋਈ ਨਹੀਂ ਕਹਿਣਾ ਉਹਨੇ। ਆਰਾਮ ਨਾਲ ਫੜੋ, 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 ਕੋਈ ਨਹੀਂ ਕਹਿਣਾ ਉਹਨੇ।
ਫੜ ਲੋ, ਫੜ ਲੋ, ਫੜ ਲੋ,
ਹਾਂ, ਫੜੋ, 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 ਚੁੱਕ ਲਓ, ਚੁੱਕ ਲਓ, ਚੁੱਕ ਲਓ, ਆਰਾਮ ਨਾਲ ਚੁੱਕ ਲਓ, ਚੁੱਕ ਲਓ, ਚੁੱਕ ਲਓ, ਚੁੱਕ ਲਓ।
ਚੁੱਕ ਲੋ ਉਹਨੂੰ।
ਤੇ ਡਰਿਆ।
ਵੀਰ ਡਰਨਾ ਚੁੱਕ ਨੂੰ ਕੋਈ ਨਹੀਂ ਹੁੰਦਾ। ਵੀਰ, ਐਡੇ ਨਿੱਕੇ ਜਿਹੇ ਕੁੱਤੇ 'ਚ ਕੋਈ ਚੱਕਰ ਨਹੀਂ ਹੁੰਦਾ।
ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ ਵੀਰ ਮੇਰਾ।
ਲੱਕ ਜੋ ਲੱਕ ਜੋ ਹੱਥ ਨਾਲ ਲੱਕ ਜੋ।
ਬਾਬਾ ਜੀ, ਦੋਵਾਂ ਹੱਥਾਂ ਨਾਲ ਫੜਿਓ, ਆਰਾਮ ਨਾਲ ਲੱਕ ਚੋਂ ਫੜਿਓ, ਫੜਿਓ, ਫੜੋ, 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 ਲੈ ਆਓ ਇਹਨੂੰ।
ਫੜੋ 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 ਫੜੋ।
ਫੜੋ, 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 ਥੱਲੇ ਛੱਡ ਦਿਓ ਇਹਨੂੰ, ਉਹਦੇ ਅਗਲੇ ਪਾਸੇ ਨੂੰ।
ਚੱਲ ਬਹਿ ਉਰੇ।
ਚਲੋ
ਚੱਲ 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 ਅੱਗੇ ਚੱਲ।
ਵਾਹਿਗੁਰੂ।
ਮੈਂ ਉਹ ਸਾਈਡ ਕਰਾਂ ਉਹਨਾਂ ਦਾ ਰੱਖ ਹੱਥ 'ਚ।
ਹੁਣ ਬਾਬਾ ਜੀ ਅਗਲੇ ਜਿਹੜੇ ਆ ਨਾ ਉਹਨਾਂ ਜਾਨਵਰਾਂ ਦਾ।
ਹਾਂ ਉਹ ਕੋਈ ਨਹੀਂ, ਜਾਓ ਤੁਸੀਂ।
ਹਾਂਜੀ, ਦਾਤਰ ਫੜਾਇਓ, ਦਾਤਰ ਫੜਾਓ।
ਕੀ ਕਰਨਾ?
ਕੋਈ ਗੱਲ ਨੀ, ਇਹਨਾਂ ਨੂੰ ਫੜ ਕੇ ਰੱਖੋ ਬਸ ਤੁਸੀਂ।
ਆ ਬੰਦ ਕਰ ਲਈਏ ਇੰਜਣ, ਇੰਜਣ ਬੰਦ ਨਾ ਕਰ ਲਈਏ
ਇਹਨੂੰ ਹੱਥ ਪਾ ਕੇ ਰੱਖ ਵੀਰ ਮੇਰਾ, ਇਹਨੂੰ ਹੱਥ ਪਾ ਕੇ ਰੱਖ, ਪਰ ਇਹਨੂੰ ਜਾਂਦੀ ਆ। ਕੋਈ ਗੱਲ ਨਹੀਂ, ਕਰਦੇ।
ਜੀ, ਇੰਜਣ ਬੰਦ ਨਾ ਕਰ ਲਈਏ।
ਯਾਰ ਮੇਰੀ ਗੱਲ ਸੁਣੋ ਬਾਬਾ ਜੀ, ਉਹਨਾਂ ਨੂੰ ਕਿੱਦਾਂ ਕੱਢੀਏ?
ਬਾਬਾ ਜੀ, ਮੈਂ ਵਾ ਨਾਲ ਰੁਕ ਜਾ ਮਾਸਟਰ, ਬੰਦ ਕਰ ਲਓ ਦੋ ਮਿੰਟ,
ਹਾਂਜੀ,
ਮੈਨੂੰ ਬੰਦ ਹੀ ਕਰ ਲਓ
ਦੋ ਮਿੰਟ ਬੰਦ ਕਰ ਲਓ ਇਹਨੂੰ।
ਉਹਨੂੰ। ਉਹ ਮੈਂ ਕਿਹਾ ਹੁਣ ਡੰਗਰਾਂ ਨੂੰ ਕਿੱਦਾਂ ਸੇਫ ਜਗ੍ਹਾ ਖੜੀਏ?
ਨਹੀਂ ਜਾਂ ਤੇ ਜੇ ਉਹ ਪਰੇ ਉੱਚਾ ਹੈ ਤੇ ਉੱਥੇ ਬੰਦ ਹੋ, ਤੇ ਇਹ ਵੀਰ ਜੇ ਇੰਨਾ ਇੰਨਾ ਪਾਣੀ ਹੈ ਤੇ ਇਹਨਾਂ ਨੂੰ ਲੈ ਜੇ ਇਧਰੋਂ ਵਿੱਚੋਂ ਦੀ ਸਿੱਧਾ ਆਓ ਸਿੱਧਾ,
ਨਹੀਂ, ਉਹ ਉੱਚਾ ਨਹੀਂ ਨਾ ਹੈਗਾ।
ਉਹ ਤੇ ਡੰਗਰ ਖੁਰਲੀ 'ਚ ਬੈਠੇ ਆ, ਆਓ ਜਿਹੜੇ ਡੰਗਰ ਆ।
ਪਰ ਉਹਨਾਂ ਨੂੰ ਕੱਢਣਾ ਪੈਣਾ ਨਾ, ਇੱਥੇ ਤੇ ਰਹਿਣੇ ਨਹੀਂ ਇਹ। ਆਹ ਤੇ ਮੁੱਕ ਗਏ ਆ ਵੇਖੋ,
ਹਾਂ,
ਉਹ ਡੇਢ ਫੁੱਟ ਉੱਚੇ, ਉਹ ਟਰੈਕਟਰ ਲੱਗੇ।
ਉੱਥੇ ਅਗਲੇ ਪਾਸੇ ਸੁੱਕਾ ਆ।
ਮਿੱਠੂ ਆ ਮਾਰਾਂ ਧੱਕਾ ਜੇ ਕੰਧ ਡੇਪੇ ਦੇ
ਨਹੀਂ,
ਬਾਰੀ ਡਿੱਗਦੀ ਆ, ਡਿੱਗਦੀ ਆ।
ਵਾਹਿਗੁਰੂ ਜੀ, ਇਹ ਤਾਂ ਸਾਰਾ ਪਿੰਡ ਡੁੱਬਿਆ ਹੋਇਆ।
ਮਾਰ ਕੇ ਧੱਕਾ ਸੁੱਟ ਦੇ ਡਿੱਗਦੀ ਤੇ।
ਇਹ ਲਗਭਗ ਬਾਰਡਰ ਦਾ ਆਖਰੀ ਪਿੰਡ ਆ ਮੰਦਰਾਂ ਵਾਲੀ
ਮਾਸਟਰ ਜੀ,
ਮੇਰੀ ਗੱਲ ਸੁਣੋ।
ਤੋਂ ਅਗਲੇ ਪਾਸੇ ਆ ਨੰਗਲ
ਹਿੰਮਤ ਕਰੋ, ਉਤਰੋ।
ਨਹੀਂ ਨਹੀਂ, ਉਹ ਕਰ ਲੈਨੇ, ਮੈਨੂੰ ਇਹ ਦੱਸੋ ਤੁਸੀਂ ਵੀ ਉਹਨਾਂ ਨੂੰ ਕੱਢੀਏ ਕਿੱਧਰੋਂ ਦੀ?
ਸੋਲ। ਇੱਥੇ ਵੀਰਾਂ ਦੇ ਪਸ਼ੂ ਜਿਹੜੇ ਆ ਉਹ ਬੱਝੇ ਦੇ ਬੱਝੇ ਰਹਿ ਗਏ।
ਜਾਣ ਨੂੰ ਤਾਂ ਉੱਥੇ ਚੱਲ ਜਾਂਦੇ ਆ, ਉਹ ਕੋਈ ਗੱਲ ਨਹੀਂ।
ਗਿਆਰਾਂ ਪਸ਼ੂ ਸੀ, ਉਹਨਾਂ ਵਿੱਚੋਂ ਅੱਧਿਓਂ ਵੱਧ ਰੁੜ ਗਏ ਆ।
ਉਹ ਗੇਟ ਖੋਲ ਕੇ ਨਿਕਲ ਨਹੀਂ।
ਆ ਤਿੰਨ ਕੁ ਇੱਥੇ ਆ ਉਹ ਜੀ ਮਰੇ ਪਏ।
ਆਹ ਵੀਡੀਓ 'ਚ ਹੱਥ ਦਿਓ ਮੈਂ ਉਤਰਦਾ।
ਇੱਕ ਕੁੱਤਾ ਹੋਰ ਜੇ ਬਾਬਾ ਜੀ, ਇੱਕ ਕੁੱਤਾ ਹੋਰ ਜੇ।
ਆਵੇ ਰੱਖਿਆ ਰੱਖਿਆ ਫੜਿਆ ਇੱਕ ਉਹ ਕੁੱਤਾ, ਉਹ ਅਗਲਾ ਵੀ ਫੜ ਲਓ।
ਮਿੱਠੂ ਇੱਕ ਕੰਮ ਕਰ ਫਿਰ।
ਕੁੱਤੇ ਨੂੰ ਵੀਰ ਲੈ ਕੇ ਕੋਠੇ ਤੇ ਰੱਖ ਲਾ ਆਪਣੇ।
ਅਗਲੇ ਪਾਸੇ ਨੂੰ ਮਾਰੋ ਹੱਥ, ਨਿਕਲ ਜਾਓ ਗਾਂਹ ਨੂੰ।
ਆ ਇੰਨਾ ਪਾਣੀ ਹੈ ਸਿਰਫ ਆਵੇ।
ਤਾਂ ਬਾਬਾ ਜੀ ਬੜੇ ਹੋਰ ਨਾ ਪਾਇਓ।
ਨਹੀਂ ਖਾਓ।
ਉਹ ਨਹੀਂ, ਅਜੇ ਨਾ ਪਾਇਓ, ਖਾ ਲੈਣ ਫੇਰ ਪਾਇਓ।
ਮਾਸਟਰ ਜੀ,
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਆਹ ਖੁਰਲੀ ਆ, ਉੱਥੇ ਇਹਨੂੰ
ਅਜੇ ਨਾ ਪਾਇਓ, ਉਹ ਖਲਾਰਾ ਪੈ ਜਾਣਾ ਜੀ ਬਾਬਾ ਜੀ। ਇਹਨੂੰ
ਉਹ ਗੇਟ ਤੋਂ ਕਰ
ਠੰਡਾ ਵਾਲੀ ਗੱਲ, ਹੋਰ ਕੋਈ ਨਹੀਂ।
ਖਾ ਲੈਣ ਦੋ, ਫੇਰ ਪਾਇਓ।
ਉਹੀ ਹੈ ਨਾ, ਇਹਨੂੰ ਪਾਇਆ ਜੇ ਕੁਝ ਖਾਣ ਨੂੰ?
ਉਹ ਇਹਨਾਂ ਦੀਆਂ ਲੱਤਾਂ ਸੁੰਨ ਹੋਈਆਂ।
ਉਹ ਪਾਏ
ਉਹ ਸਰਜੀਤ ਦੀ ਵੀ ਇੱਕ ਮਰ
ਡੰਡਾ ਦੇ ਦਿਓ ਵੀਰ ਜੀ,
ਬਸ ਬਾਬਾ ਜੀ, ਖਾ ਲੈਣ ਦੋ।
ਇੱਕ ਕੁੱਤਾ ਹੋਰ ਜੇ, ਇਹਨੂੰ ਫੜਿਓ।
ਡੰਡਾ ਦੇ ਦਿਓ,
ਹਾਂਜੀ
ਛੋਟਾ ਡੰਡਾ ਦੇ ਦਿਓ ਉਹਨੂੰ।
ਉਹ ਸਰਜੀਤ ਦੀ ਮਰ ਗਈ ਗਾਈ ਇੱਕ।
ਹਾਂਜੀ, ਇਹਨਾਂ ਦਾ ਇਲਾਜ ਇਹ ਆ ਵੀ ਜਾਂ ਤੇ ਇਹਨਾਂ ਨੂੰ ਉਹ ਵੱਢ ਕੇ ਤੇ ਲੰਮਾ ਰੱਸਾ ਪਾਓ ਮਗਰ, ਇਹ ਤਰ ਲੈਣੀ ਆ ਨਾ, ਇਹਨਾਂ
ਇਹ ਤਰ ਲੈਣੀ ਆ।
ਬਾਬਾ ਜੀ, ਲੱਤਾਂ ਸੁੰਨ ਹੋਈਆਂ ਨਾ, ਕਿੱਥੇ ਕਰ ਲੈਣਾ?
ਨੂੰ ਲੈ ਜਾਈਏ ਉਧਰ ਨੂੰ। ਹੈਂ
ਲੱਤਾਂ ਸੁੰਨ ਹੋਈਆਂ ਠੰਡੇ ਪਾਣੀ ਨਾਲ ਇਹਨਾਂ ਦੀਆਂ।
ਦੀਦੀ, ਉਹ ਫੜ ਕੇ ਰੱਖੋ, ਕੀ ਕਰਦੇ ਨੇ?
ਉਹ ਮੜੇ ਉਹ ਬੋਰਡ ਫੜ ਅਜੇ, ਕੀ ਕਰਨ ਡਿਆ ਵਾ?
ਏ ਯਾਰ
ਅਜੇ ਤੂੰ ਯਾਰ ਫੋਨ ਹੀ ਫੜ ਛੱਡਦਾ ਵਾ।
ਖਲੋ ਜਾ, ਖਲੋ ਜਾ ਉੱਥੇ। ਇਹਦਾ ਫੋਨ ਹੀ ਨਹੀਂ ਯਾਰ ਮੁੱਕਦਾ। ਆਹ ਡੰਡਾ ਫੜਾ ਯਾਰ ਨਿੱਕਾ ਮੈਨੂੰ,
ਤੈਨੂੰ ਕਿਹਾ ਇਹਦੇ ਨਾਲ ਹੀ ਦੋ ਫੜ ਕੇ ਰੱਖ।
ਡੰਡਾ ਬਾਬਾ ਜੀ ਨਿੱਕਾ ਫੜਾ ਦਿਓ, ਮੈਂ ਗਾਂਹ ਕਿੱਦਾਂ ਜਾਵਾਂ? ਹਾਂ ਨਾ, ਪੈਰ ਨਹੀਂ ਥੱਲੇ ਲੱਗਦਾ, ਜੈਕਟ ਖਰਾਬ ਕਰਨ ਦੀ।
ਵਾਹਿਗੁਰੂ ਜੀ,
ਜੈਕਟ ਲਾ ਦਾ।
ਇਹ ਬਾਰਡਰ ਦੇ ਨਾਲ ਲੱਗਦੇ ਆਖਰੀ ਪਿੰਡ ਨੇ। ਇੱਥੇ ਪੰਜ ਦਸ ਪਿੰਡਾਂ 'ਚ ਪੂਰਾ ਇੱਕ ਇੱਕ ਫਲੋਰ ਪਾਣੀ ਆ ਲਗਭਗ।
ਅਜੇ ਰਹਿਣ ਦੇ, ਤੂੰ ਰਹਿਣ ਦੇ, ਤੂੰ ਰਹਿਣ ਦੇ।
ਤੇ ਜਿਹੜੇ ਵੀਰਾਂ ਦੇ ਪਸ਼ੂ ਜਿੱਥੇ ਜਿੱਥੇ ਬੱਝੇ ਸੀ ਉੱਥੇ ਰਹਿ ਗਏ। ਤੇ ਬਹੁਤ ਸਾਰੇ ਜਾਨਵਰ ਮਰ ਚੁੱਕੇ ਆ ਤੇ ਕੁਝ ਜਾਨਵਰ ਵਿਚਾਰੇ ਪਾਣੀ 'ਚ ਵੇਖੋ ਦੋ ਤਿੰਨ ਦਿਨਾਂ ਤੋਂ ਉਦਾਂ ਹੀ ਫਸੇ ਹੋਏ ਆ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਕੁੱਤੇ ਛੋਟੇ ਛੋਟੇ ਫਸੇ ਹੋਏ ਸੀ, ਆ ਇੱਕ ਕੱਢ ਕੇ ਲਿਆਂਦਾ, ਬਾਕੀ ਵੀ ਕੱਢੇ ਜਾ ਰਹੇ ਆ, ਜਿੰਨੀ ਵੀ ਸੇਵਾ ਹੋ ਸਕਦੀ ਆ। ਬਾਕੀ ਇੱਥੇ ਬਹੁਤ ਜ਼ਿਆਦਾ ਘੱਟ ਪਹੁੰਚ ਆ ਪ੍ਰਸ਼ਾਸਨ ਦੀ ਕਿਸੇ ਵੀ ਚੀਜ਼ ਦੀ। ਐਨਡੀਆਰਐਫ ਦੀਆਂ ਬੋਟਸ ਫਿਰਦੀਆਂ ਇੱਕ ਦੋ, ਪਰ ਉਹ ਹਟ ਗਈਆਂ ਹਟ ਗਈਆਂ, ਪਿੰਡ ਦੇ ਬਾਹਰ ਗੇੜਾ ਮਾਰ ਕੇ ਗਾਂਹ ਜਾਂਦੀਆਂ। ਵਿੱਚ ਆ ਕੇ ਇਹਨਾਂ ਵੀਰਾਂ ਦੇ ਨਾਲ ਕੋਈ ਕਾਰਜ ਜਿਹੜਾ ਆ ਉਹ ਨਹੀਂ ਕਰਵਾਇਆ ਜਾ ਰਿਹਾ।
ਪਾਣੀ ਹੋਣਾ ਵੀਰ ਜੀ। ਇੱਥੇ ਪਾਣੀ ਡੁੱਬ ਹੋਣਾ।
ਕਿਹੜਾ ਗੇਟ?
ਹਾਂਜੀ ਹਾਂਜੀ
ਓਏ ਇੱਕ ਮਿੰਟ, ਗੇਟ ਖੁੱਲ ਗਿਆ, ਉਧਰ ਪਾਣੀ ਨੀਵਾਂ ਵਾ।
ਹਾਂਜੀ ਹਾਂਜੀ
ਉਹ ਉਹ ਵਾਲਾ ਖੋਲ ਲੋ।
ਇੱਧਰ ਦਸ ਫੁੱਟ ਪਾਣੀ ਹੈਗਾ ਜੀ।
ਹਾਂਜੀ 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 ਤੁਸੀਂ ਗੇਟਾਂ ਵੱਲ ਨਹੀਂ ਹੋਣਾ।
ਉਧਰ ਪਾਣੀ ਬਾਬਾ।